4 ਸਾਲ ਹੋ ਗਏ, 4.5 ਸਾਲ ਇਹਦਾ ਕਿਸੇ ਨੇ ਧਿਆਨ ਨਹੀਂ ਦਿੱਤਾ। ਇੱਥੇ ਸਾਡੇ ਜਿਹੜਾ ਵਪਾਰ ਦਾ ਸੀ, ਇਸ ਰੋਡ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ ਤੇ ਫਿਰ ਜਿਹੜੀ ਆਵਾਜਾਈ ਸੀ ਉਹਦੀ ਬਹੁਤ ਵੱਡੀ ਸਮੱਸਿਆ ਸੀਗੀ। ਤੇ ਅਸੀਂ SDO action sewerage board ਨਾਲ ਗੱਲ ਕਰਕੇ ਤੇ ਮੰਡੀਕਰਨ ਬੋਰਡ ਕਰਕੇ ਅਸੀਂ ਇਹਨਾਂ ਨਾਲ ਉਪਰਾਲਾ ਕਰਿਆ ਵੀ ਇਹਨੂੰ ਸਭ ਤੋਂ ਪਹਿਲਾਂ ਮੰਡੀ ਦੀ ਇਹ ਬਣਨੀ ਚਾਹੀਦੀ ਹੈ। ਬਹੁਤ ਡਿਮਾਂਡ ਸੀ ਸਾਡੇ ਇੱਥੋਂ ਦੇ ਲੋਕਾਂ ਦੀ ਤੇ ਜਿਹੜੇ ਬਾਹਰ ਅੰਦਰ ਸੀ ਉਹ ਵੀ ਸਾਨੂੰ ਇਹ ਕਹਿ ਰਹੇ ਸੀ, ਯਾਰ ਤੁਸੀਂ ਮੇਨ ਸੜਕ ਨਹੀਂ ਕਰ ਰਹੇ। ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਉਹਦਾ ਸਾਂਭਿਆ ਤੇ ਅਸੀਂ ਸ਼ੁਰੂਆਤ ਹੀ ਇੱਥੋਂ ਕਰਨ ਲੱਗਿਆ।
ਹਾਂ ਬਾਬਾ ਜੀ, ਤੁਸੀਂ ਨਵੇਂ ਪ੍ਰਧਾਨ ਚੁਣੇ ਗਏ ਹੋ, ਤੁਹਾਡੀ ਟੀਮ ਬਹੁਤ ਵਧੀਆ ਚੁਣੀ ਗਈ ਹੈ, ਯੰਗ ਟੀਮ ਆ ਸਾਰੀ ਜੀ। ਤੇ ਜਿਹੜੇ ਹੋਰ ਵਿਕਾਸ ਵੀ ਮੰਡੀ ਦੇ ਰਹਿੰਦੇ ਨੇ, ਜਿਵੇਂ ਸੀਵਰੇਜ, ਨਾਲੀਆਂ ਦੀਆਂ ਸਮੱਸਿਆਵਾਂ ਸਾਰਿਆਂ ਨਾਲੋਂ ਵੱਡੀਆਂ ਇਹੀ Jaito ਦੇ ਵਿੱਚ ਜੀ, ਉਹਨਾਂ ਬਾਰੇ ਕੀ ਤੁਹਾਡੇ ਵਿਚਾਰ ਨੇ ਜੀ?
ਸਾਡੇ ਸਭ ਤੋਂ ਸਾਡੀ ਮੇਨ ਜਿਹੜਾ ਸੀਵਰੇਜ ਹੈ ਬਹੁਤ ਸਮੇਂ ਤੋਂ ਲਟਕਦਾ ਰਿਹਾ, ਇਹਨੂੰ ਸਿਰੇ ਚੜਾਵਾਂਗੇ। ਫਿਰ ਪਾਣੀ ਦਾ, ਫਿਰ ਸਭ ਤੋਂ ਵੱਡੀ ਜਿਹੜੀ ਸਫਾਈ ਆ ਉਹਦਾ ਵੀ ਧਿਆਨ ਰੱਖਾਂਗੇ, ਕਿਉਂਕਿ ਅੱਜ ਮਹਾਮਾਰੀ ਚੱਲ ਰਹੀ ਹੈ, ਉਹਦੇ ਧਿਆਨ 'ਚ ਅਸੀਂ ਹਰ ਸਾਰਿਆਂ ਦਾ ਸਹਿਯੋਗ ਲਵਾਂਗੇ, ਮੰਡੀ ਵਾਲਿਆਂ ਦਾ ਵੀ ਰਲ ਮਿਲ ਕੇ ਇਹ ਆਪਾਂ ਸਫਾਈ ਦੀ ਮੁਹਿੰਮ ਚਲਾਵਾਂਗੇ ਤੇ Jaiton ਨੂੰ ਸਾਫ਼ ਸੁਥਰਾ ਰੱਖਾਂਗੇ ਕਿ ਆਹ ਬਿਮਾਰੀ ਤੋਂ ਵੀ ਬਚਿਆ ਜਾਵੇ। ਤੇ ਨਾਲ ਨਾਲ ਜਿਹੜੇ ਵਿਕਾਸ ਦੇ ਕੰਮ ਆ ਸਾਰੇ ਉਹ ਅੱਜ ਤੋਂ ਸਟਾਰਟ ਆ। ਇਹ ਤੋਂ ਗਾਹਾਂ ਸਭ ਤੋਂ ਪਹਿਲਾਂ ਅਸੀਂ ਕੰਮ ਹੀ, ਅਸੀਂ ਤਾਂ ਕੰਮ 'ਚ ਵਿਸ਼ਵਾਸ ਰੱਖਦੇ ਹਾਂ, ਕੰਮ ਕਰਨ 'ਚ। ਕੁਝ ਲੋਕਾਂ ਨੇ ਜੋ ਸਾਨੂੰ ਮਾਣ ਬਖਸ਼ਿਆ ਤੇ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ।
ਹੋਰ ਕੌਣ ਹੈ ਬੋਲਣਾ?
ਹੀ ਕਾਰੋਬਾਰ ਵੀ ਸ਼ੁਰੂ ਹੋ ਗਿਆ ਹੈ ਔਰ ਇਸ ਬਠਿੰਡਾ ਰੋਡ ਦੀ ਸੁਣਵਾਈ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਗਈ ਹੈ। ਆਜੋ ਸਾਰੇ ਸਾਰੇ ਆਜੋ ਇੱਕ ਪਾਸੇ। ਨਹੀਂ।
ਸਭ ਤੋਂ ਪਹਿਲਾਂ ਜਿਹੜਾ ਟਾਰਗੇਟ ਇਹੀ ਸੀ ਵੀ ਬਠਿੰਡਾ ਰੋਡ ਨੂੰ ਆਪਾਂ ਮੋਟਰੇਬਲ ਕਰਨਾ ਤੇ ਅੱਜ ਉਹਨੂੰ ਪੱਧਰ ਕਰਕੇ ਤੇ ਉਮੀਦ ਆ ਵੀ ਬਹੁਤ ਹੀ ਜਲਦੀ ਆਪਾਂ ਇਸ ਤੇ ਕੰਮ ਸ਼ੁਰੂ ਕਰਵਾ ਦਾਂਗੇ। ਪ੍ਰਧਾਨ ਜੀ ਦੇ ਮਤਲਬ ਗੱਲ ਸਾਰੇ ਕਿਤੇ ਕੀਤੀ ਹੈ ਤੇ ਸਾਰੇ ਕੌਂਸਲਰਾਂ ਦੇ ਸਹਿਯੋਗ ਨਾਲ ਇਹ ਕੰਮ ਬਹੁਤ ਜਲਦੀ ਬਠਿੰਡਾ ਰੋਡ ਦਾ ਸ਼ੁਰੂ ਕਰ ਦਾਂਗੇ।
ਮੇਰਾ ਮੋਬਾਈਲ ਦੇ ਜਿਓ।
ਹਾਂ ਸਰ, ਕਿੰਨੇ ਕੁ ਦਿਨਾਂ ਤੱਕ ਇਹ ਮੁਕੰਮਲ ਹੋ ਜਾਏਗਾ ਜੀ?
ਉਮੀਦ ਹੈ ਵੀ ਹਫਤੇ ਦੇ ਅੰਦਰ ਕੰਮ ਸ਼ੁਰੂ ਕਰ ਦਈਏ ਇਸ ਤੇ ਆਪਾਂ। ਸ਼ੁਰੂ ਤਾਂ ਅੱਜ ਹੋ ਹੀ ਗਿਆ ਇੱਕ ਤਰ੍ਹਾਂ ਨਾਲ, ਕਿਉਂਕਿ ਪੱਧਰ ਕਰਨ ਲੱਗ ਗਿਆ ਤੇ ਹਫਤੇ 'ਚ ਕੋਸ਼ਿਸ਼ ਹੈ ਵੀ ਇਹਨੂੰ ਇਹ ਜਿਹੜੀ ਬਣਨ ਦਾ ਕੰਮ ਹੈ ਸ਼ੁਰੂ ਕਰਵਾ ਦਈਏ।
ਹਾਂ, ਕੁਝ ਸਮਾਂ ਪਹਿਲਾਂ ਵੀ ਇਹਦਾ ਸੜਕ ਦਾ ਕੰਮ ਸ਼ੁਰੂ ਹੋਇਆ ਸੀ ਜੀ ਤੇ ਕੋਈ ਪਹਿਲੀ ਜਾਂ ਦੂਸਰੀ ਧਿਰਾਂ ਨੇ ਇਸ ਨੂੰ ਰੋਕ ਦਿੱਤਾ ਗਿਆ ਸੀਗਾ। ਕੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੁਣ ਆਏਗੀ ਜੀ?
ਨਹੀਂ ਨਹੀਂ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਬਾਡੀ ਜਿਹੜੀ ਹੈਗੀ ਆ ਉਹ ਕੰਮ ਕਰਨਾ ਸ਼ੁਰੂ ਕਰਤਾ ਬਾਡੀ ਨੇ ਤੇ ਹੁਣ ਕੋਈ ਦਿੱਕਤ ਨਹੀਂ ਆਊਗੀ, ਕੋਈ ਪ੍ਰੋਬਲਮ ਨਹੀਂ ਆਊਗੀ ਇਸ ਵਿੱਚ।
ਠੀਕ ਹੈ ਸਰ। ਤਾਂ ਤੁਸੀਂ ਬਠਿੰਡਾ ਰੋਡ ਵਾਲੇ ਪਾਸੇ ਦੇ ਕੌਂਸਲਰ ਵੀ ਲਗਭਗ ਹੈਗੇ, ਤੁਹਾਡਾ ਘਰ ਵੀ ਹੈਗਾ।
ਹਾਂਜੀ ਹਾਂਜੀ।
ਹਾਂ, ਕੀ ਤੁਹਾਨੂੰ ਲੱਗਦਾ ਵੀ ਜਿਹੜੇ ਨਵੇਂ ਪ੍ਰਧਾਨ ਚੁਣੇ ਗਏ ਨੇ ਸਰਜੀਤ ਬਾਬਾ ਜੀ, ਉਹਨਾਂ ਨੇ ਕੰਮ ਸੜਕ ਦਾ ਸ਼ੁਰੂ ਕਰਵਾਇਆ ਤੇ ਤੁਹਾਨੂੰ ਲੱਗਦਾ ਵੀ ਇਹ ਹੁਣ ਨੇਪਰੇ ਚੜ੍ਹੇਗਾ ਤੇ ਲੋਕਾਂ ਨੂੰ ਕੋਈ ਰਾਹਤ ਮਿਲੂਗੀ?
ਹਾਂਜੀ, ਨਹੀਂ, ਪੂਰੀ ਉਮੀਦ ਹੈ ਜੀ, ਪੂਰੀ ਉਮੀਦ ਹੈ ਆਪਾਂ ਨੂੰ। ਪ੍ਰਧਾਨ ਜੀ ਬਹੁਤ ਵਧੀਆ ਢੰਗ ਨਾਲ ਚੁਣੇ ਗਏ ਜੀ। ਕੈਬਨਿਟ ਵੱਲੋਂ ਜੋ ਉੱਤੋਂ ਕੈਬਨਿਟ ਦਾ ਜੋ ਹੁਕਮ ਸੀ, ਮੈਂ ਕਹਿੰਦਾ ਬਹੁਤ ਵਧੀਆ ਫੈਸਲਾ ਲਿਆ ਗਿਆ ਉਹਨਾਂ ਤੋਂ, ਤੇ ਫੈਸਲੇ ਲੈਣ ਤੋਂ ਬਾਅਦ ਹੀ ਮੇਰੇ ਹਿਸਾਬ ਨਾਲ 7 ਤਰੀਕ ਨੂੰ ਹੋਇਆ ਸੀ ਫੈਸਲਾ ਇਹ, ਪਰ ਇਹ ਅੱਜ 14-15 ਤਰੀਕ ਹੋਈ ਹੈ, ਜੋ ਕਿ ਉਹਨਾਂ ਨੇ ਕੰਮ ਦਾ ਜਿਹੜੀ ਹੈਗਾ ਜਾਇਜ਼ਾ ਵੀ ਲੈ ਲਿਆ ਤੇ ਜਿੱਥੇ ਤੱਕ ਮੈਨੂੰ ਲੱਗ ਰਿਹਾ ਜੀ ਅੱਜ ਅਸੀਂ ਖੜ੍ਹੇ ਹਾਂ ਬਠਿੰਡਾ ਰੋਡ ਦੇ ਸੜਕ ਦੇ ਉੱਤੇ ਵੀ ਕੰਮ ਚਾਲੂ ਵੀ ਕਰਾਤਾ। ਤੇ
ਤੁਹਾਡਾ ਆਪਦਾ ਘਰ ਵੀ ਇਸੇ ਰੋਡ ਤੇ ਪੈਂਦਾ ਜੀ, ਤੁਹਾਨੂੰ ਕਿੰਨੀਆਂ ਕੁ ਪ੍ਰੋਬਲਮ ਆ ਰਹੀਆਂ ਸੀ?
ਹਾਂ, 7 ਨੰਬਰ ਵਾਰਡ ਤੇ ਜੀ। ਸਾਨੂੰ ਤਾਂ ਬਹੁਤ 4-5 ਸਾਲ ਹੋ ਗਏ ਰੋਡ ਪੁੱਟੇ ਨੂੰ ਇਹਨੂੰ, ਠੀਕ ਹੈ ਜੀ। ਬਹੁਤ ਮੁਸ਼ਕਿਲਾਂ ਸੀਗੀਆਂ, ਆਵਾਜਾਈ ਦੀ ਬਹੁਤ ਦਿੱਕਤ ਸੀ ਜੀ, ਮੀਂਹ ਪੈ ਜਾਂਦਾ ਸੀ, ਬੁਰਾ ਹਾਲ ਹੁੰਦਾ ਸੀ ਇੱਥੇ ਬਹੁਤ, ਜਾਣੀ ਕਿ ਇੰਨੀ ਪਰੇਸ਼ਾਨੀ ਝੱਲਣੀ ਪੈਂਦੀ ਸੀ ਹੱਦ ਤੋਂ ਜ਼ਿਆਦਾ ਜੀ। ਪਰ ਠੀਕ ਹੈ।
ਹਾਂ, ਇੱਥੇ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਵੀ ਬੜੇ ਦਾਅਵੇ ਕਰਦੇ ਸੀਗੇ ਵੀ ਇਹ ਰੋਡ ਅਸੀਂ ਬਣਾਵਾਂਗੇ, ਪਰ ਉਹਨਾਂ ਤੋਂ ਬਣ ਨਹੀਂ ਸਕੀ।
ਹਾਂਜੀ, ਨਹੀਂ ਬਣਿਆ ਜੀ।
ਕੀ ਤੁਹਾਨੂੰ ਲੱਗਦਾ ਵੀ ਹੁਣ ਕੋਈ ਡਿੱਕਾ ਤਾਂ ਨਹੀਂ ਅੜੇਗਾ ਜੀ?
ਨਹੀਂ ਨਹੀਂ ਨਹੀਂ, ਕੋਈ ਡਿੱਕਾ ਨਹੀਂ, ਕੋਈ ਡਿੱਕਾ ਨਹੀਂ ਅੜਨਾ ਜੀ ਇਸ ਚੀਜ਼ ਦਾ ਜੀ। ਇਹ ਤਾਂ ਇੱਕ ਵਹਿਮ ਹੀ ਹੈ ਜੀ, ਠੀਕ ਹੈ ਜੀ। ਉਹ ਦੋ ਧੜੇ ਹੈਗੇ ਆਪਸ 'ਚ, ਜੋ ਇਹਨਾਂ ਆਪਸ 'ਚ ਜੋ ਮਰਜ਼ੀ ਹੁੰਦਾ ਰਹੇ, ਪਰ ਇੱਕ ਜਿਹੜੀ ਅੱਜ ਦੀ ਸਿਚੁਏਸ਼ਨ ਵੇਖੀਏ, ਠੀਕ ਹੈ ਜੀ, ਬਾਬਾ ਜੀ ਪ੍ਰਧਾਨ ਬਣੇ ਆ ਤੇ ਅੱਜ ਦੀ ਉਹ ਹਾਲਾਤ ਵੇਖਿਆ, ਵੇਖੋ ਹੁਣ ਤੁਹਾਡੇ ਸਾਹਮਣੇ ਆ, ਸੜਕ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਜੀ।
ਸਾਰੇ ਪਿੰਡਾਂ ਦੇ ਲੋਕ ਆਸੇ-ਪਾਸੇ ਟਲ ਜਾਂਦੇ ਸੀ, ਕੋਈ ਗੋਨਿਆਣੇ ਕੰਨੀ ਜਾ ਵੜਦਾ ਸੀ, ਕੋਈ ਹੋਰ ਪਾਸੇ ਜਿੱਥੋਂ ਵੀ ਮਤਲਬ ਕਿ ਐਡਜਸਟਮੈਂਟ ਜਾ ਵੜਦਾ, ਸਿਰਫ ਇੱਕ ਸੜਕ ਦੇ ਮਾਰੇ। ਵਪਾਰੀ ਬਹੁਤ ਤੰਗ ਸੀ, ਬਹੁਤ ਵਪਾਰੀਆਂ ਨੂੰ ਇਸ ਚੀਜ਼ ਦਾ ਫਰਕ ਪੈ ਰਿਹਾ ਸੀ। ਇਹੀ ਕੰਮ ਸਾਡਾ ਪਹਿਲਾ ਮੁੱਦਾ ਹੈ। ਪਹਿਲ ਦੇ ਆਧਾਰ ਤੇ ਅਸੀਂ ਬਠਿੰਡਾ ਰੋਡ ਨੂੰ ਬਣਾਵਾਂਗੇ, ਜੋ ਕਿ ਆਪਣੀ ਮੰਡੀ 'ਚ ਕਿਸੇ ਨੂੰ ਬਾਹਰੋਂ ਵੀ ਆਉਣ ਵਾਸਤੇ ਔਖਿਆਈ ਦਾ ਸਾਹਮਣਾ ਨਾ ਕਰਨਾ ਪਵੇ।
ਹਾਂ, ਕੁਝ ਪੋਲੀਟੀਕਲ ਲੀਡਰਾਂ ਨੇ ਜੀ ਇਹਨੂੰ ਪਹਿਲਾਂ ਵੀ ਰੋਕ ਦਿੱਤਾ ਗਿਆ ਸੀ ਵੀ ਇਹ ਦੂਸਰੀ ਧਿਰ ਨੇ ਕੰਮ ਚਲਾਇਆ ਜਾਂ ਪਹਿਲੀ ਨੇ ਚਲਾਇਆ ਗਾ। ਕੀ ਤੁਹਾਨੂੰ ਲੱਗਦਾ ਕੋਈ ਲੋਕਾਂ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਆਏਗੀ ਜਾਂ ਨਹੀਂ ਆਏਗੀ ਸਰ?
ਨਹੀਂ ਨਹੀਂ, ਸਾਡੇ ਹੁੰਦੇ ਆ ਅਸੀਂ ਕੋਈ ਮੁਸ਼ਕਲ ਨਹੀਂ ਆਉਣ ਦਿੰਦੇ, ਬਿਲਕੁਲ ਮੁਸ਼ਕਲ ਨਹੀਂ ਆਉਣ ਦਿੰਦੇ। ਅਸੀਂ ਇਹਨੂੰ ਬਹੁਤ ਜਲਦੀ ਤੋਂ ਜਲਦੀ ਤਿਆਰ ਕਰਾਵਾਂਗੇ ਅਸੀਂ।
ਹਾਂ, ਤੁਹਾਨੂੰ ਸਰ ਕੀ ਲੱਗਦਾ ਵੀ ਇਹ ਜਿਹੜਾ ਕੰਮ, ਤੁਹਾਨੂੰ ਕੀ ਲੱਗਦਾ ਸਰ ਵੀ ਜਿਹੜਾ ਇਹ ਕੰਮ ਸੜਕ ਦਾ ਸ਼ੁਰੂ ਹੋਇਆ ਜੀ, ਜਿਹੜੀ ਇਹ ਨਵੀਂ ਟੀਮ ਨਗਰ ਕੌਂਸਲ Jaiton ਦੀ ਚੁਣੀ ਗਈ ਆ, ਇਸ ਨੂੰ ਇਹ ਸਿਰੇ ਚਾੜ੍ਹੇਗੀ?
ਹਾਂਜੀ, ਹਾਂਜੀ। ਨਹੀਂ ਜੀ ਨਹੀਂ, ਸਾਰੀ ਟੀਮ ਬਹੁਤ ਵਧੀਆ ਕੈਪਟਨ ਸਾਹਿਬ ਨੇ ਬਣਾਈ ਹੈਗੀ ਆ, ਕਿਉਂਕਿ ਢਿੱਲੋਂ ਸਾਹਿਬ ਨੇ ਬਣਾਈ ਹੈ, ਠੀਕ ਹੈ, ਔਰ ਸਾਰੀ ਸਿਰੇ ਵੀ ਚੜਾਏਗੀ ਕੰਮ ਨੂੰ ਔਰ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲੇਗੀ, ਕੋਈ ਇਹਦਾ ਵਿਖਰਾਵਾ ਵੀ ਨਹੀਂ ਰਹੂਗਾ। ਔਰ ਜਿਹੜੀਆਂ ਹੋਰ ਵੀ ਆਪਣੇ ਸ਼ਹਿਰ ਦੀਆਂ ਸੜਕਾਂ ਹੈਗੀਆਂ ਜਾਂ ਸੀਵਰੇਜ ਪੈਣ ਵਾਲਾ ਜਾਂ ਜੋ ਵੀ ਹੈਗਾ, ਉਹ ਸਾਰਾ ਕੰਮ ਹੈਗਾ ਜਿਹੜਾ ਉਹ ਇਹ ਸਿਰੇ ਚੜਾਉਣਗੇ। ਇਹਨਾਂ ਦਾ ਸਾਨੂੰ ਵੀ ਯਕੀਨ ਹੈਗਾ ਇਹ ਟੀਮ ਜਿਹੜੀ ਹੈਗੀ ਆ ਬਹੁਤ ਵਧੀਆ ਟੀਮ ਤਿਆਰ ਹੋਈ ਹੈ ਔਰ ਯੰਗ ਹੈਗੇ ਆ ਔਰ ਇਸ ਚੀਜ਼ ਨੂੰ ਵੀ ਸਮਝਦੇ ਹੈਗੇ ਆ ਕਿ ਹਾਂ, ਸਾਨੂੰ ਆਹ ਆਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ, ਸ਼ਹਿਰ 'ਚ ਹੋਰ ਵੀ ਕੋਈ ਲੋਕ ਲੰਘਦੇ ਟੱਪਦੇ ਆ ਤਾਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਜਿਹੜੀਆਂ ਆਉਂਦੀਆਂ ਉਹਨਾਂ ਤੋਂ ਦੂਰ ਹੋਣ ਔਰ ਉਹਨਾਂ ਨੂੰ ਇੱਕ।